ਛੇੜੇ ਵਿਵਾਦ ਵਿੱਚ ਪਟ્રોલ ਪਾ ਕੇ ਮੌਤੇ ਘਾਟ ਉਤਾਰੇ ਨੌਜਵਾਨ ਮਨਪ੍ਰੀਤ ਸਿੰਘ ਦੇ ਘਾਤਰਾ ਨੂੰ 3 ਦਿਨ ਬੀਤ ਜਾਣ ਦੇ ਬਾਵਜੂਦ ਵੀ ਗ੍ਰਿਫਤਾਰ ਨਾ ਕਰਨ ਦੇ ਰੋਸ ਵਿੱਚ ਜੋ ਪੀੜਤ ਪਰਿਵਾਰ ਨੇ ਜਗਰਾਉਂ ਰਾਏਕੋਟਾ ਰੋਡ ਜਾਮ ਕਰਕੇ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਤੇ ਪੰਜਾਬ ਸਰਕਾਰ ਮੁਰਦਾਬਾ ਤੇ ਨਾਰੇ ਵੀ ਲਗਾਏ ਗਏ। ਪਰਿਵਾਰਕ ਮੈਂਬਰਾਂ ਨੇ ਕਿਹਾ ਹੈ ਕਿ ਉਨ੍ਹਾਂ ਦੇ ਪਰਿਵਾਰ ਨੂੰ ਦੋਸ਼ੀਆਂ ਦੀ ਗ੍ਰਿਫਤਾਰੀ ਦੇ 72 ਘੰਟੇ ਦਾ ਸਮਾਂ ਦਿੱਤਾ ਸੀ ਪਰੰਤੂ ਪੁਲਿਸ ਆਪਣੇ ਵਾਅਦੇ ਤੋਂ ਪੱਜੀ ਹੈ। ਇਸ ਮੌਕੇ ਤੇ ਵੱਖ-ਵੱਖ ਆਗੂਆਂ ਨੇ ਗੀਣੀ ਮੱਥੀ ਸਾਜਿਦ ਦੱਸਦਿਆਂ ਕਿਹਾ ਕਿ ਜਦ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਜਾਂਦੇ ਉਦੋਂ ਤੱਕ ਮ੍ਰਿਤਕ ਮਨਪ੍ਰੀਤ ਸਿੰਘ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ। ਇਹ ਵੀ ਅਖਬਾਰ ਟਾਲੀਆਂ ਪੂਰੇ ਵਿੱਚ ਮਾਰੇ ਮੋٹے ਪੈਸੇ ਲੈਣ ਦੇ ਚੱਕਰ ਦੇ ਵਿੱਚ ਜਿਹੜੇ ਕਿੱਤੇ ਦੇ ਸਦਾਕਰਾ ਚਿੱਤੇ ਦੇ ਸਦਾਗਰਾਂ ਨੇ ਨੌਜਵਾਨ ਨੂੰ ਜਿਉਂਦੇ ਜੀ ਅੱਗ ਲਾਤੀ ਤੇ ਉਹ ਜਿਹੜੇ ਮੁਰਜਮਾ ਜਿਹੜੇ ਦੋਸ਼ੀ ਆ ਉਹ ਹਜੇ ਤੱਕ ਗ੍ਰਿਫਤਾਰ ਨਹੀਂ ਕੀਤੇ ਗਏ ਜਿਹੜੇ ਮੇਨ ਮੇਨ ਵਿਜੇ ਕੁਮਾਰ ਆ ਤੇ ਹੋਰ ਆ ਜਿਹੜੇ ਚਾਰ ਦੋਸ਼ੀ ਹਜੇ ਬਾਕੀ ਆ ਨੌ ਦੋਸ਼ੀ ਸੀਗੇ ਇਸ ਕਰਕੇ ਇਹ ਧਰਨਾ ਲਾਇਆ ਹੈ ਅੱਗ ਲਾਉਣ ਦਾ ਕਾਰਨ ਇਹ ਸੀ ਬਾਈ ਇਹ ਉਹਨਾਂ ਦਾ ਕੋਈ ਥੋੜੇ-ਬੋਧੇ ਪੈਸਿਆਂ ਦਾ ਲਾਂਨ ਦੇਣ ਦਾ ਰੌਲਾ ਸੀਗਾ ਇਸ ਕਰਕੇ ਉਹ ਜਿਹੜੇ ਕਿਤੇ ਦੇ ਸਮਗਲਗ ਵਾਲੇ ਆ ਉਹ ਤੋਂ ਪੈਸੇ ਮੰਗਦੇ ਸੀ ਕਿ ਕਿਸੇ ਨੇ ਗਰੰਟੀ ਦਿੱਤੀ ਸੀਗੀ ਪੈਸਾ ਦੀ ਤੇ ਉਹ ਪੈਸੇ ਦੇ ਨਹੀਂ ਸਕਿਆ ਇਸ ਕਰਕੇ ਉਹ ਉਸ ਬੈਠ ਹੋ ਗਈ ਜਿਹਦੇ ਕਰਕੇ ਉਹਨਾਂ ਨੇ ਲੱਤਾ ਮਹਾ ਫੜ ਕੇ ਉਹਦੀ ਅੱਗ ਲਾਈ ਆ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਕਿ ਭਗਵਾਨ ਤਮਾਨ ਸਰਕਾਰ ਜਿਹੜੀ ਦਿੱਤ ਬਹੁਤ ਆਸਾ ਸੀ ਜਿਹੜੀ ਇਸ ਕਰਕੇ ਲਿਆਂਦੀ ਗਈ ਵੀ ਪੰਜਾਬ ਦੇ ਵਿੱਚ ਜਿਹੜੇ ਪ੍ਰਸ਼ਾਸਨਿਕ ਸੁਧਾਰ ਹੋਵੇ ਜਿਹੜੇ ਨਸ਼ੇ ਦਾ ਜਿਹੜਾ ਖਾਤਮਾ ਹੋਵੇ ਜਿਹੜੀ ਜਗ੍ਹਾ ਦਾ ਘਟਣਾ ਵਾਪਰੀ ਆਏ ਤਾਂ ਦੇਖ ਕੇ ਬਹੁਤ ਨਿਰਾਸ਼ਾ ਹੁੰਦੀ ਆ ਕਿਉਂਕਿ ਇੱਕ ਜਿਉਂਦੇ ਜੀਵ ਮਨੁੱਖ ਦਾ ਕਤਲ ਕਰ ਦੇਣਾ ਅੱਗ ਲਾ ਕੇ ਬਹੁਤ ਮਾਰੀ ਘਟਨਾ ਨਹੀਂ ਠਿਕਣਾ ਜਿਹੜੇ ਸ਼ਾਹੀ ਦਾ ਕਰਾ ਚਿੱਟੇ ਦੇ ਕਰਕੇ ਆਈ ਸੀ ਸਰਕਾਰ ਵੀ ਚਿੱਟਾ ਖਤਮ ਹੋਊਗਾ ਭਗਵਾਨਤਮਾਨ ਦੇ ਰਾਜ ਵਿੱਚੋਂ ਚਿੱਟਾ ਵਧਿਆ ਇਹ ਜਿਹੜਾ ਅਖਬਾਰ ਰਾਣੀ ਵਾਲਾ ਖੂਵਾਂ ਇੱਥੇ ਜਿਹੜੇ ਚਿੱਟੇ ਦੇ ਸਲਾਗਰ ਆ ਚਿੱਟੇ ਦੇ ਵਪਾਰੀ ਆ ਸਰੇ ਆਮ ਪੁਲਿਸ ਦੇ ਨਾਲ ਮਿਲ ਕੇ ਚਿੱਟੇ ਦੀ ਤਸਕਰੀ ਕਰਦੇ ਆ ਤੇ ਉਹ ਜਿਹੜੇ ਕੋਈ ਕਿਸੇ ਦੀ ਕੁੱਟਮਾਰ ਕਰਦੇ ਆ ਕਿਸੇ ਦੇ ਰੋੜੇ ਮਾਰਦੇ ਆ ਘਰਾਂ ਦੇ ਵਿੱਚ ਜਾ ਕੇ ਕਿਸੇ ਨੂੰ ਪਰੇਸ਼ਾਨ ਕਰਦੇ ਆ ਪੁਲਿਸ ਉਹ ਤੇ ਕੋਈ ਕਾਰਵਾਈ ਨਹੀਂ ਕਰਦੀ ਬਹੁਤ ਸਰ ਦਾ ਦਰਖਾਸਤ ਸਾਡੇ ਕੋਲ ਪਈਆਂ ਇਤੋਂ ਤੱਕ ਲੱਤਰੇ ਹੋਏ ਆ ਜਿਹੜੇ ਚਿੱਤੇ ਦੇ ਸਦਾਗਰ ਭਗਵੰਤ ਮਾਨ ਦੇ ਰਾਜ ਦੇ ਵਿੱਚ ਜਿਨ੍ਹਾਂ ਨੇ ਵਾਲਮੀਕ ਦੇ ਮਹਾਰਿਸ਼ੀ ਵਾਲਮੀਕ ਦੇ ਮੰਦਿਰ ਦੇ ਵਿੱਚ ਜਾ ਕੇ ਮਹਾਰਿਸ਼ੀ ਵਾਲਮੀਕ ਦੇ ਸੂਤਰੀ ਬੇਅਦਬੀ ਕੀਤੀਆਂ ਤੇ ਰੋੜੇ ਮਾਰੇ ਆ ਉਹ ਵੀ ਇਹਨਾਂ ਤੇ 295 ਦੀ ਧਰਦਾ ਪਰਚਾ ਹੋਇਆ ਉਹ ਸਾਡੀ ਕੇ ਮੇਰਾ ਕਹਿਣ ਤੋਂ ਭਾਵੇਂ ਆ ਬੇਨਤੀ ਆ ਵੀ ਜਿਹੜੀ ਸਰਕਾਰ ਤੋਂ ਸਾਨੂੰ ਆਸ ਸੀ ਕਿ ਵੀ ਇਹ ਨਸ਼ੇ ਖਤਮ ਕਰੋਗੀ ਉਹਦੇ ਰਾਜ ਦੇ ਵਿੱਚ ਨਸ਼ਿਆਂ ਦਾ ਵਾਧਾ ਤਾਂ ਹੋਇਆ ਹੀ ਆ ਉਹਦੇ ਰਾਜ ਦੇ ਵਿੱਚ ਕਿਤੇ ਵਾਲੇ ਐਨੇ ਉਹਨਾਂ ਨੂੰ ਗੁੰਡਾਗਰਦੀ ਕਰਨ ਦੀ ਖੁੱਲ੍ਹ ਦੇ ਵੀ ਪ੍ਰਸ਼ਾਸਨ ਨੂੰ ਲੱਗੋ ਕਿ ਉਹ ਜਿਹਨੂੰ ਮਰਜ਼ੀ ਕੁੱਟਦੇ ਆ ਜਿਹਨੂੰ ਮਰਜ਼ੀ ਮਾਰਦੇ ਨੇ ਜਿਹਨੂੰ ਮਰਜ਼ੀ ਅੱਗ ਲਾ ਦਿਆਣਾ ਉਹ ਹੌਸਲਾ ਇੰਨਾ ਵੱਧ ਗਿਆ ਹੁੰਦਾ ਦਾ ਬਈ ਜਿਹੜੇ ਪੁਲਿਸ ਮੁਲਾਜ਼ਮਾ ਜਾਂ ਕੋਈ ਅਧਿਕਾਰੀ ਆ ਕੋਈ ਗੱਲ ਨਹੀਂ ਸਾਢੀ ਆ ਇਸ ਕਰਕੇ ਉਹਨਾਂ ਨੂੰ ਹੌਸਲਾ ਵਧਿਆ ਤੇ ਉਹਨਾਂ ਨੇ ਇੱਕ ਜਿਹੜੇ ਮਨੁੱਖੀ ਜਾਨ ਨੂੰ ਜਿਉਂਦੇ ਜੀ ਅੱਗ ਲਾਈ ਆ ਇਹ ਵੀ ਅਸੀਂ ਨੁੰਦਾ ਕਰ ਹਾਂਜੀ ਅਸੀਂ ਕੀ ਕਰ ਰਹੇ ਹਾਂ ਸਾਡੀ ਮੰਗ ਆ ਕਿ ਇੱਕ ਤਾਂ ਜਿਹੜੇ ਇਹ ਗ੍ਰਿਫਤਾਰ ਜਿਹੜੇ ਬੁੰਡੇ ਆ ਏ ਇਤਤੈ ਦੇ ਨਸਾਂ ਤਸਕਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਫੌਰੀ ਗ੍ਰਿਫਤਾਰ ਕੀਤਾ ਜਾਵੇ ਤੇ ਇਹਨਾਂ ਨੂੰ ਫਾਇਲ ਆਇਆ ਜਾਵੇ ਤੇ ਨਾਲ ਜਿਹੜਾ ਪਰਿਵਾਰ ਆ ਜਿਹੜਾ ਗਰੀਬ ਪਰਿਵਾਰ ਆ ਦਿਹਾੜੀਦਾਰ ਪਰਿਵਾਰ ਆ ਉਹਨੂੰ 5 ਲੱਖ ਦਾ ਮੁਆਵਜ਼ਾ ਦਿੱਤਾ ਜਾਵੇ ਮੈਂ ਜੀ ਕਾਮਰੇਡ ਮਰਗਲ ਸਿੰਘ ਢੜੀਵਾਲ ਤਹਿਸੀਲ ਸੈਕਟਰੀ ਬੀ ਐਨ ਐਮ ਐਮ ਯੂ ਸੀ ਟੂ ਜਗਰਾਉਂ ਅੱਜ ਉਹ ਇਹਦੀ ਲੜੀ ਵੀ ਕੜੀ ਆ ਕਿ ਕੋਸ਼ਿਸ਼ ਕਰਨ ਪਹਿਲਾਂ ਮਨਪ੍ਰੀਤ ਸਿੰਘ ਲੜਕੇ ਨੂੰ ਆ ਗਿਆ ਨਾ 8-10 ਮੁੰਡਿਆਂ ਨੇ ਪਟ્રોલ ਪਾ ਕੇ ਸਾੜਤਾ ਸੀ ਕਿ ਛੇਲਾ ਸਾਹ ਦਾਖਲ ਕਰਾਇਆ ਗਿਆ ਇਥੋਂ ਰੈਫਰ ਹੋ ਕੇ ਫਰੀਦਕੋਟ ਗਿਆ ਫਰੀਦਕੋਟ ਤੋਂ ਉਹਦੀ 5-7 ਦਿਨ ਬਾਅਦ ਡੈੱਡ ਬੋਡੀ ਆਈ ਉਹ ਡੈੱਡ ਬੋਡੀ ਅੱਜ ਜਿੱਥੇ ਅਸੀਂ ਖੜੇ ਆ ਧਰਨਾ ਲੱਗਿਆ ਹੋਇਆ ਬਹੁਤ ਵੱਡਾ ਮਜਹਰਾ ਹੋ ਰਿਹਾ ਤੇ ਟਸਿਆਪਾ ਹੋ ਰਿਹਾ ਉਹਦੀ ਡੈੱਡ ਬੋਡੀ ਨੂੰ ਰੱਖ ਕੇ ਕੁਝ ਦਿਨ ਪਹਿਲਾਂ ਇਸੇ ਜਾ ਲੱਗਾ ਸੀ ਧਰਨਾ ਲੱਗਾ ਸੀ ਤਾਂ ਪੁਲਸ ਨੇ ਇੱਕ ਕਮਿਟਮੈਂਟ ਕੀਤੀ ਸੀ ਵਾਦਾ ਕੀਤਾ ਸੀ ਕਿ 72 ਘੰਟੇ ਦੇ ਦਿਓ ਅਸੀਂ ਉਹ ਜਿਹੜੇ ਦੂਜੇ ਭਗੌੜੇ ਆ ਦੋਸ਼ੀ ਆ ਉਹਨਾਂ ਨੂੰ ਫੜ ਲਾਂਗੇ ਪਰ ਪਰਵਾਰ ਦੀ ਮੰਗ ਉਹ ਅਜੇ ਪੂਰੀ ਨਹੀਂ ਹੋਈ ਉਹ ਟੋਟਲ 8 ਐ ਦੋ ਤਿੰਨ ਫੜੇ ਹੋਏ ਆ ਬਾਕੀ ਭਗੌੜੇ ਆ ਪਰ ਉਹ ਮੰਗ ਪੂਰੀ ਨਹੀਂ ਹੋ ਅਜੇ ਤੱਕ ਨਹੀਂ ਫੜੇ ਗਏ 72 ਘੰਟੇ ਦੇ ਉੱਪਰ ਲੰਘ ਗਿਆ ਟਾਈਮ ਤਾਂ ਅਸੀਂ ਫੇਰ ਅੱਜ ਇੱਥੇ ਧਰਨਾ ਲਾਇਆ ਰੈਕੋਰਡ ਦੇ ਅੱਡੇ ਦੇ ਵਿੱਚ ਤੇ ਵੱਖ-ਵੱਖ ਜਥੇਬੰਦੀਆਂ ਇਨਸਾਫ ਸੰਗ ਲੋਕ ਇੱਥੇ ਜੁੜੇ ਹੋਏ ਆ ਤੇ ਮੰਗ ਕਰ ਰਹੇ ਆ ਕਿ ਦੋਸ਼ੀਆਂ ਨੂੰ ਫੜ ਕੇ ਸਖਤ ਸਜ਼ਾ ਦਿੱਤੀ ਜਾਵੇ ਤੇ ਸਲਾਖਾਂ ਪਿੱਛੇ ਬੰਦ ਕੀਤਾ ਜਾਵੇ ਮਨਪ੍ਰੀਤ ਸਿੰਘ ਦੀ ਮੌਤ ਆ ਜਿਹੜੀ ਇਹਨੂੰ ਅਜਾਈ ਨਹੀਂ ਜਾਣ ਦੇਵਾਂਗੇ ਮੈਂ ਇਸ ਮਾਧਿਅਮ ਰਾਹੀਂ ਉਸ ਨੂੰ ਸਰਕਾਰ ਨੂੰ ਜਿਹੜੀ ਕਿ ਜਗਰਾਂ ਦੀ ਪੁਲਿਸ ਹੈ ਜਾਇਦੇ ਉੱਤੇ ਭਗਵੰਤਾਨ ਸਰਕਾਰ ਬਿਲਕੁਲ ਫੇਲ ਹੋ ਰਹੀ ਹੈ ਫੇਲ ਹੋ ਗਈ ਹੈ ਉਹਦਾ ਕੋਈ ਮਲਾਜ਼ਮਾਂ ਤੇ ਪੁਲਸ ਉੱਤੇ ਕੋਈ ਪਕੜਨੀ ਹੈ ਮਲਾਜਮ ਆਪਦੀ ਮਾਨ ਆ ਨਹੀਂ ਕਰਦੇ ਆ ਉਸ ਦਾ ਇਥੋਂ ਦੀ ਜਗਰਾਵ ਦੀ ਬਿਲਕੁਲ ਫੇਲ ਹੋ ਚੁੱਕੀ ਆ ਦਿਨੋਂ ਦਿਨ ਬਾਅਦ ਇੱਥੇ ਵਾਧਾ ਅਤਿਆਚਾਰ ਮੌਤਾ ਦੇ ਕਾ ਇਤਨਾ ਨਸ਼ਾ ਦਿਨੋਂ ਦਿਨ ਵਾਧਾ ਜਾ ਰਿਹਾ ਨਸ਼ੇ ਦੇ ਨਾਂ ਤੇ ਕਤਲੇਆਮ ਹੋ ਰਿਹਾ ਜੇ ਕੱਲ ਇੱਕ ਮੌਤ ਹੋਈ ਰਾਤ ਗੋਲੀ ਮਾਰ ਕੇ ਕਾਏ ਮੁੰਡਾ ਵੀ ਚਿੱਤੇ ਵਾਲਾ ਨੇ ਮਾਰਤਾ ਮਨਪ੍ਰੀਤ ਤੇ ਹੋਰ ਕੱਲ ਇੱਕ ਗੱਡੀ ਕਿਸੇ ਅਣਜਾਣ ਬੰਦੇ ਤੇ ਪੁਲਸ ਵਾਲਿਆਂ ਨੇ ਚਾੜਤੀ ਉਹਦੇ ਉਂਗਲਾਂ ਟੁੱਟ ਗਈਆਂ ਪੁਲਸ ਆਏ ਲੱਗਦਾ ਕਿ انصاف ਸੰਦ ਲੋਕਾਂ ਨੂੰ ਨਹੀਂ ਜੋ ਦੋਸ਼ੀ ਹੁੰਦੇ ਉਹਨਾਂ ਨਾਲ ਜਾਂ ਖੜਦੀ ਐ ਪਤਾ ਨਹੀਂ ਉਹਨਾਂ ਦਾ ਕੀ ਲਾਲਚ ਆ ਸੋ ਅਸੀਂ ਦੁਬਾਰੇ ਮੈਂ ਮੰਗ ਕਰਦਾ ਇਹਨਾਂ ਨੂੰ ਜਲਦੀ ਤੋਂ ਜਲਦੀ ਫੜਾ ਜਾਵੇ ਨਹੀਂ ਇਹ ਧਰਨਾ ਅੱਜ ਨਹੀਂ ਲਗਾਤਾਰ ਹੋਊ ਤੇ ਨਾਲ ਸ਼ਹਿਰ ਦੇ ਵਿੱਚ ਡੈੱਡ ਬਡੀ ਲੈ ਕੇ ਮੁੰਜਾਰਾ ਹੋ ਤੇ ਐਸਐਸਪੀ ਦਫ਼ਤਰ ਵੀ ਝੇਰਾ ਜਾਊ ਜੈ ਜਨਤਾ ਜੈ ਸ਼ਰਸ਼ ਜੱਤ ਲੜਨ ਵਾਲੇ ਲੋਕਾਂ ਦੀ ਜੀ ਅੱਜ ਤੱਕ ਨਾ ਤਾਂ ਲਾਇਆ ਗਿਆ ਸਨ ਇਨਸਾਫ ਚਾਹੀਦਾ ਮੇਰੇ ਭਰਾ ਦਾ ਜਿਹੜੇ ਬੀਤਾ ਪੁੱਛਾਇਆ ਨੂੰ ਵੀ ਅਸੀਂ ਇੱਦਾਂ ਇਨਸਾਫ ਚਾਹੁੰਦੇ ਆਂ ਵੀ ਇੰਨੇ ਦਿਨਾਂ ਦੀ ਲਾਸਟ ਡੇ ਆ ਤੇ ਲੱਗਦਾ ਵੀ ਇੱਦਾਂ ਤਦਾਂ ਹੋ ਜਾਣਾ ਚਾਹਣੇ ਅੱਜ ਮੈਂ ਸੜਕਾਂ ਉੱਤੇ ਆਉਣੀ ਬੀਤੇ ਦਾ ਰੋਲਣਾ ਚਾਹੀਦਾ ਜੀ ਸਰਕਾਰ ਕਿੰਨੇ ਦਿਨ ਹੋ ਗਏ ਹੋਏ ਬੱਚੇ ਤੇ 15 ਦਿਨ ਹੋ ਗਿਆ ਜੀ ਅੱਜ ਇਹ ਪਰਿਵਾਰ ਨੂੰ ਕੋਈ ਮਦਦ ਨਹੀਂ ਆ ਰਹੀ ਅਸੀਂ ਵੀ ਵਿਜੇ ਨੂੰ ਹੀ ਕਰਨਾ ਚਾਹੁੰਦੇ ਹਾਂ ਸਾਡੇ ਪ੍ਰਾਣਾ ਹੋਏਗਾ। ਸਾਡੇ ਵੀਜੇ ਕਰ ਦੇਣਾ ਅਸੀਂ ਸਾਡੇ ਇੱਕ ਵਾਰੀ ਬੁਰੇ ਹੋਣਾ ਚਾਹੀਦਾ ਵਾ। ਸਾਡੇ 300 ਬੁਰੇ ਦੇ 12 ਘੰਟੇ ਅੰਦਰ 8 ਘੰਟੇ ਦਾ ਸਮਾਂ ਦਿੱਤਾ ਗਿਆ ਸੀ ਜਿਸ ਬੰਦਰ ਦੇ ਨੰਗ ਚੁੱਕਿਆ ਹਾਂ ਜੀ। ਸਾਡੇ 300 ਬਤਾਨ ਵੰਦੇ ਨੂੰ ਚੱਲਦਾ ਜਾਂਦੀ ਜਾਵੇ। ਹਾਂਜੀ। ਅੱਛਾ ਤੇ ਬਾਤ ਕਿਵੇਂ ਹੋਈ ਇਹ ਨਾਲੇ? ਅਗਲਾ ਇਹ ਕਿ ਇਹ ਹੀ ਵਿਜੇ ਨੇ ਮੇਰੇ ਪ੍ਰਾਣ ਨੂੰ ਅੱਗ ਲਾ ਦਿੱਤੀ। 300 ਸੇਲ ਦੇ